ਮੈਂ ਫਿਰ ਅਰਜ਼ ਕਰਾਂਗਾ, ਜਿਹਦਾ ਦਿੱਤਾ ਖਾਨਾ ਪਿਆ ਮਨਾ, ਤਿਸ ਕਹੀਐ ਸ਼ਾਬਾਸ਼, ਉਹਨੂੰ ਸ਼ਾਬਾਸ਼ ਕਹੋ, ਦੀ ਵਡਿਆਈ ਕਰ। ਕਿਹੜਾ ਦਾਤਾ? ਕਿ ਨਾਨਕ ਚਿੰਤਾ ਮਤ ਕਰੋ ਜਿਸ ਦਾ ਦਿੱਤਾ ਖਾਵਣਾ, ਚਿੰਤਾ ਤਿਸੀ ਹੈ ਜਲ ਮੈਂ ਜੰਤ ਉਪਾਇਨ ਤਿਨਾ ਪੀ ਰੋਜ਼ੀ ਦੇ। ਉਹ ਸਭ ਨੂੰ ਰਿਜ਼ਕ ਦੇ ਰਿਹਾ। ਸਤਿਗੁਰੂ ਕਹਿੰਦੇ ਨੇ ਜਿਸ ਦਾ ਦਿੱਤਾ ਖਾ ਰਿਹਾ ਉਹਦਾ ਸ਼ੁਕਰ ਕਰ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ਼, ਨਾਨਕ ਹੁਕਮ ਨਾ ਚੱਲਈ। ਚਾਕਰ ਬਣਨਾ ਤੇ ਹੁਕਮ ਨਾ ਚਲਾਈ। ਨਾਨਕ ਹੁਕਮ ਨਾ ਚੱਲੀ ਨਾਲ ਖਸਮ ਚੱਲੇ। Ardaas, ਮਾਲਕ ਅੱਗੇ Ardaas ਹੀ ਕਰ, ਉਹਦੇ ਅੱਗੇ ਫਰਿਆਦ ਕਰ, ਉਹਦੇ ਅੱਗੇ ਬੇਨਤੀ ਕਰ। Ardaas ਦਾ ਪੱਲਾ ਕਦੀ ਨਾ ਛੱਡੋ। ਭਾਵੇਂ ਕਿ ਸਾਡੇ ਸਿੱਖ ਮਤ ਵਿੱਚ Ardaas ਲਫ਼ਜ਼ ਸੰਬੰਧੀ ਵਿਦਵਾਨਾਂ ਦੇ ਦੋ ਮਤ ਨੇ। ਇੱਕ ਮਤ ਕਹਿ ਰਿਹਾ Ardaas ਲਫ਼ਜ਼ ਫਾਰਸੀ ਚੋਂ ਆਇਆ, ਦੂਸਰੇ ਕਹਿ ਰਿਹਾ Ardaas ਲਫ਼ਜ਼ ਸੰਸਕ੍ਰਿਤ ਦਾ ਹੈ, ਪਰ ਅਰਥ ਦੋਨਾਂ ਦੇ ਇੱਕੋ ਹੀ ਜੇ। ਜਿਹੜੇ ਫਾਰਸੀ ਚੋਂ ਮੰਨਦੇ ਨੇ ਉਹ ਕਹਿੰਦੇ ਆ Ardaas ਲਫ਼ਜ਼ ਬਣਿਆ ਅਰਜ਼ ਦਾਸ਼ਤ, ਅਰਧ ਦਾਸ਼ਤ। ਅਰਜ਼ ਦਾ ਅਰਥ ਬੇਨਤੀ, ਦਾਸ਼ਤ ਦਾ ਅਰਥ ਪੇਸ਼ ਕਰਨਾ, ਰੱਖਣਾ। Ardaas ਦਾ ਕਹਿੰਦੇ ਨੇ ਇਹਦਾ ਅਰਥ ਹੈ ਆਪਣੇ ਅੰਦਰ ਦੀ ਬਿਰਥਾ ਪ੍ਰਭੂ ਸਾਹਮਣੇ ਰੱਖਣੀ, ਆਪਣੇ ਅੰਦਰ ਦੀ ਬਿਰਥਾ ਕਹਿਣੀ। ਦੂਜੇ ਕਹਿੰਦੇ ਨੇ ਸੰਸਕ੍ਰਿਤ ਦਾ ਅਰਦੰਗ ਆਸ, ਇਹਦਾ ਅਰਥ ਹੈ ਮੁਰਾਦ ਮੰਗਣ ਦੀ ਕਿਰਿਆ, ਅੰਦਰ ਦੇ ਫੁਰਨੇ ਰਾਹੀਂ ਮੰਗਣ ਦੀ ਕਿਰਿਆ। ਪਰ ਚੇਤੇ ਰੱਖਿਓ, ਅਰਥ ਤਾਂ ਦੋਨਾਂ ਦੇ ਢੁਕਦਿਆਂ ਮੰਗਣਾ ਹੀ ਹੈ ਨਾ। ਸੱਚੇ ਪਾਤਸ਼ਾਹ ਕਹਿੰਦੇ ਨੇ Ardaas ਵਿੱਚ ਬੜੀ ਵੱਡੀ ਤਾਕਤ ਹੈ। ਉਂਝ ਰਹਿਤਨਾਮਿਆਂ 'ਚ ਸਿੱਖ ਲਿਖਿਆ ਹੈ, ਸਿੱਖ ਕਦੀ ਵੀ Ardaas ਤੋਂ ਬਿਨਾਂ ਘਰੋਂ ਬਾਹਰ ਨਾ ਨਿਕਲੇ। ਛੋਟੀ Ardaas ਕਰੋ। ਵੈਸੇ ਤਾਂ ਮਰਿਆਦਾ ਕਹਿੰਦੀ ਦੋ ਵਾਰੀ Ardaas ਸਿੱਖ ਕਰਦਾ। ਕਿਸੇ ਵੀ ਕੰਮ ਨੂੰ ਹੱਥ ਲਾਣਾ, Ardaas ਤੋਂ ਬਿਨਾਂ ਹੱਥ ਨਹੀਂ ਲਾਣਾ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਜੀ ਕੀ ਬਿਰਥਾ ਹੋਏ ਸੋ ਗੁਰ ਪੈ Ardaas ਕਰ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ Ardaas ਵਿੱਚ ਇੰਨੀ ਤਾਕਤ ਹੈ, ਜਿਸ ਬੰਦੇ ਨੂੰ ਸਾਰੀ ਦੁਨੀਆ ਜਵਾਬ ਦੇ ਦੇ, ਤੇਰਾ ਕੋਈ ਵੀ ਚਾਰਾ ਨਹੀਂ, ਤੂੰ ਨਹੀਂ ਬਚ ਸਕਦਾ, ਗੁਰੂ ਸਾਹਿਬ ਕਹਿੰਦੇ ਨੇ Ardaas ਕਰੋ, ਪ੍ਰਭੂ ਉਹ ਕੁਛ ਕਰ ਸਕਦਾ ਜਿੱਥੇ ਬੰਦਾ ਕੁਛ ਵੀ ਨਹੀਂ ਕਰ ਸਕਦਾ। ਇਹ ਦੋਹਰਾ ਹੈ, ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋ ਸਹਾਇ। ਫਿਰ ਇਹਨਾਂ ਦੋ ਤੁਕਾਂ ਨੂੰ ਸੁਣਿਓ।
ਕਛੂ ਨਾ ਹੋਤ ਉਪਾਏ, ਨਿਰਾਸ਼ਤਾ ਹੈ, ਕੁਛ ਨਹੀਂ ਹੋ ਸਕਦਾ। ਅਗਲੀ ਤੁਕ ਇਸ ਨਿਰਾਸ਼ਤਾ ਨੂੰ ਆਸਥਾ ਵਿੱਚ ਬਦਲਦੀ, ਆਸ਼ਾ ਵਿੱਚ ਬਦਲਦੀ। ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ, ਕਉ ਨਾਨਕ ਅਬ ਓਟ ਹਰ ਗਾਜਿਓ ਹੋ ਸਹਾਇ। ਬਲ ਹੋਵਾ ਬੰਧਨ ਛੁੱਟੇ ਸਭ ਕਿਛ ਹੋਤ ਉਪਾਏ, ਨਾਨਕ ਸਭ ਕੀ ਤੁਮਰੇ ਹਾਥ ਮੈਂ ਤੁਮੀ ਹੋਤ ਸਹਾਇ। ਉਹਨੂੰ ਹੁਕਮ ਨਹੀਂ ਕਰਨਾ, ਉਹਦੇ ਅੱਗੇ ਅਰਦਾਸ ਸੀ। ਮੈਂ ਫਿਰ ਅਰਜ਼ ਕਰਾਂਗਾ ਸਿਰਫ ਇਹਦੇ ਅੱਖਰੀ ਅਰਥ ਕਰਕੇ। ਉਂਝ ਵੈਸੇ ਡਾਕਟਰ ਨੇਕੀ ਸਾਹਿਬ ਚਲਾਣਾ ਕਰ ਗਏ, ਉਹਨਾਂ ਦੀ ਅਰਦਾਸ ਦੀ ਕਿਤਾਬ ਬਹੁਤ ਮਕਬੂਲ ਹੋਈ। ਮੇਰਾ ਖਿਆਲ ਹੈ ਉਹ ਕਿਤਾਬ ਪੜ੍ਹਨ ਤੋਂ ਬਾਅਦ ਕੋਈ ਸ਼ੰਕਾ ਬੰਦੇ ਦੇ ਮਨ 'ਚ ਰਹਿੰਦੇ ਨਹੀਂ ਅਰਦਾਸ ਪ੍ਰਤੀ। ਪਰ ਮੈਂ ਤਾਂ ਅਰਜ਼ ਕੀਤੀ, ਉਹਨਾਂ ਨੇ ਅਰਦਾਸ ਦੀ ਆਰੰਭਤਾ 'ਚ ਜਿਹੜੇ ਅਰਦਾਸ ਦੇ ਅੱਖਰੀ ਅਰਥ ਲਏ ਨਾ, ਹਾਲਾਂਕਿ ਉਹ ਅਰਥ ਡਾਕਟਰ ਨਵਰਤਨ ਕਪੂਰ ਦੇ ਨੇ, ਉਹ ਮੇਰਾ ਖਿਆਲ ਰਹਿੰਦੇ ਵੀ ਤੁਹਾਡੇ ਤੇ ਪੂਨੇ ਰਹਿੰਦੇ ਆ ਸ਼ਾਇਦ। ਨਵਰਤਨ ਕਪੂਰ ਕਹਿੰਦੇ ਆ ਅਰਦਾਸ ਚਾਰ ਅੱਖਰਾਂ ਦੇ ਜੋੜ ਦਾ ਸ਼ਬਦ ਹੈ। ਬਸ ਇਹ ਅਰਥ ਕਰਾਂਗਾ, ਭਾਵੇਂ ਇਹ ਅਰਥ ਬਹੁਤ ਵਾਰੀ ਕੀਤੇ ਵੀ ਨੇ, ਪਰ ਮੈਂ ਫਿਰ ਕਹਾਂਗਾ ਅਰਦਾਸ ਲਫ਼ਜ਼ ਕਹਿੰਦਿਆਂ ਹੀ ਰੱਬ ਦੇ ਗੁਣ ਵਿੱਚ ਆ ਜਾਂਦੇ ਆ। ਚਾਰ ਰੱਬ ਦੇ ਬੜੇ ਵੱਡੇ ਗੁਣ ਅਰਦਾਸ ਦੇ ਅੱਖਰਾਂ 'ਚ ਨੇ। ਅਸੀਂ ਅਰਦਾਸ ਕਰਨੇ ਆ ਐੜਾ ਰਾਰਾ ਦੱਦੇ ਨੂੰ ਕੰਨਾ ਸੱਸੇ ਨੂੰ ਸਿਹਾਰੀ, ਜੋ ਗੁਰਬਾਣੀ 'ਚ ਲਿਖਣੇ ਆ। ਅੱਖਰ ਚਾਰ ਨੇ। ਉਹ ਕਹਿੰਦੇ ਨੇ ਕਿਉਂਕਿ ਸੂਝਵਾਨ ਵਿਦਵਾਨ ਅੱਖਰਾਂ ਦਾ ਸ਼ਬਦ ਤੇ ਸ਼ਬਦਾਂ ਦੇ ਵਾਕ ਬਣਾਉਂਦੇ ਨੇ। ਜਿਵੇਂ Guru Granth Sahib 'ਚ ਪੱਟੀ ਏ, ਅੱਖਰ ਤੇ ਦੱਦਾ ਹੈ ਨਾ, ਤੇ ਬਾਬਾ ਜੀ ਨੇ ਪੂਰਾ ਵਾਕ ਬਣਾਇਆ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਅੱਖਰ ਸੱਸਾ ਹੈ ਤੇ ਬਾਬਾ ਜੀ ਕਹਿੰਦੇ ਸੱਸੈ ਸੋਏ ਸ੍ਰਿਸ਼ਟ ਜਿਨ ਸਾਜੀ ਸਭਨਾ ਸਾਹਿਬ ਏਕ ਭਇਆ। ਮੈਂ ਅਰਜ਼ ਕਰਾਂਗਾ ਪਹਿਲਾ ਅੱਖਰ ਐੜਾ, ਐੜੇ ਅੱਖਰ ਤੋਂ ਸ਼ਬਦ ਬਣਾਇਆ ਅੰਤਰਜਾਮੀ। ਅਰਦਾਸ ਕਰਨ ਵਾਲੇ ਸਿੱਖਾਂ, ਐੜੇ ਅੱਖਰ ਤੋਂ ਸ਼ਬਦ ਬਣਾਇਆ ਅੰਤਰਜਾਮੀ। ਇਹਦਾ ਅਰਥ ਮੰਨ ਲਓ ਗੁਰਦੁਆਰੇ ਸਾਹਿਬ ਦਾ ਭਾਈ ਸਾਹਿਬ ਨਹੀਂ ਮਿਲਦਾ ਤੇ ਫਿਰ ਆਪਾਂ ਅਰਦਾਸ ਨਹੀਂ ਕਰ ਸਕਾਂਗੇ। ਪੰਡਿਤ ਨਹੀਂ ਮਿਲਦਾ ਤੇ ਆਪਾਂ ਕਹਾਂਗੇ ਪ੍ਰਭੂ ਸਾਹਮਣੇ ਅਰਦਾਸ ਕਿਵੇਂ ਕਰੀਏ, ਮੌਲਵੀ ਨਹੀਂ ਮਿਲਦਾ। ਚੇਤੇ ਰੱਖਿਓ, ਅਰਦਾਸ ਦਾ ਸੰਬੰਧ ਕਿਸੇ ਇੱਕ ਵਿਸ਼ੇਸ਼ ਵਿਅਕਤੀ ਨਾਲ ਨਹੀਂ। ਅਰਦਾਸ ਤਾਂ ਆਤਮਾ ਦੀ ਪੁਕਾਰ ਹੈ। ਜਿਹੜੇ ਬੰਦੇ ਗੁੰਗੇ ਬੋਲ ਨਹੀਂ ਸਕਦੇ, ਸੱਚ ਐਵੇਂ ਪਰਮਾਤਮਾ ਤਾਂ ਉਹਨਾਂ ਦੀਆਂ ਅਰਦਾਸਾਂ ਵੀ ਸੁਣਦਾ ਪਿਆ। ਫਿਰ ਅਰਜ਼ ਕਰਾਂ, ਅਰਦਾਸ ਦੇ ਅੱਖਰ ਨਾ ਵੀ ਬੋਲਣੇ ਆਉਂਦੇ ਹੋਣ, ਪਲੀਜ਼ ਕਿਤੇ ਮੁਸੀਬਤ ਪੈ ਜਾਓ, ਕਿਤੇ ਅੱਖਰ ਨਾ ਵੀ ਔੜਨ। ਹੁਣ ਜਿੰਨੇ ਅਸੀਂ ਅੱਖਰ ਵਿਸ਼ੇਸ਼ਣ ਲਾ ਲਾ ਕੇ ਬੋਲਨੇ ਆਪ ਬੰਦੇ ਨੂੰ ਤੇ ਕੀ ਬੋਲਣ।
ਪਰ ਨਾ ਵੀ ਅੱਖਰ ਆਉਂਦੇ ਹੋਣ, ਤੁਹਾਡੀਆਂ ਅੱਖਾਂ ਚੋਂ ਨਿਕਲਿਆ ਹੋਇਆ ਪਾਣੀ ਹੀ ਅਰਦਾਸ ਬਣ ਜਾਏਗਾ। ਐੜੇ ਦਾ ਅੱਖਰ ਦਾ ਸ਼ਬਦ ਬਣਾਇਆ ਅੰਤਰਜਾਮੀ, ਜਿਸ ਅੱਗੇ ਤੂੰ ਅਰਦਾਸ ਕਰਨ ਲੱਗਾ ਇਮਾਨਦਾਰੀ ਵਰਤੀ, ਉੱਤੋਂ ਤੂੰ ਨਾਮ ਮੰਗੇ, ਥੱਲਿਓ ਅੰਦਰੋਂ ਪਦਵੀ ਮੰਗਦਾ ਹੋਵੇਂ, ਰੱਬ ਜਾਣਦਾ ਤੂੰ ਕੀ ਕਰਨਾ ਪਿਆ। ਪਹਿਲੀ ਗੱਲ ਕਿ ਅਰਦਾਸ ਕਰਨ ਲੱਗਿਆ ਉਹ ਅੰਤਰਜਾਮੀ। ਦੂਸਰਾ ਅੱਖਰ ਹੈ ਰਾਰਾ, ਰਾਰੇ ਤੋਂ ਬਣਾਇਆ ਸ਼ਬਦ ਰਖਵਾਲਾ। ਪਰਮਾਤਮਾ ਕੇਵਲ ਅੰਤਰਜਾਮੀ ਨਹੀਂ, ਸੱਚ ਇਹ ਵੇ ਜਿੱਥੇ ਦੁਨੀਆ ਦੀ ਰਾਖੀ ਨਹੀਂ, ਪਰਮਾਤਮਾ ਉੱਥੇ ਤੇਰੀ ਰਾਖੀ ਕਰਦਾ। ਰਾਰੇ ਦਾ ਅਰਥ ਰਖਵਾਲਾ, ਤਿੱਥੈ ਤੂੰ ਸਮਰੱਥ ਜਿੱਥੈ ਕੋਏ ਨਾਹੇ, ਉਥੇ ਤੇਰੀ ਰੱਖ ਅਗਨੀ ਉਦਰ ਮਖ। ਰਾਰੇ ਦਾ ਅਰਥ ਰਖਵਾਲਾ, ਸ਼ਬਦ ਰਾਖਾ। ਤੀਸਰਾ ਅੱਖਰ ਹੈ ਦੱਦਾ, ਦੱਦੇ ਦਾ ਅਰਥ ਹੈ ਦਾਤਾ, ਉਸ ਵਰਗਾ ਦਾਤਾ ਕੋਈ ਨਹੀਂ। ਤੇ ਅਖੀਰਲਾ ਅੱਖਰ ਹੈ ਸੱਸਾ, ਸੱਸੇ ਦਾ ਅਰਥ ਹੈ ਮਨਾ। ਜਿਸ ਦਿਨ ਤੇਰਾ ਇੱਕ ਇੱਕ ਸਹਾਰਾ ਮੁੱਕ ਜਾਏਗਾ, ਸੱਚ ਇਹ ਵੀ ਰੱਬ ਤੋਂ ਬਿਨਾ ਤੇਰਾ ਕਿਸੇ ਨੇ ਸਹਾਰਾ ਨਹੀਂ ਬਣਨਾ। ਮੈਂ ਬੇਨਤੀ ਕਰਾਂਗਾ, ਚਾਰ ਅੱਖਰ ਨੇ, ਚਾਰ ਅੱਖਰਾਂ 'ਚ ਰੱਬ ਦੇ ਚਾਰ ਗੁਣ ਨੇ। ਐੜਾ ਅੰਤਰਜਾਮੀ, ਰਾਰਾ ਰਾਖਾ, ਦੱਦਾ ਦਾਤਾ, ਸੱਸਾ ਸਹਾਰਾ। ਮੇਰਾ ਗੁਰੂ ਕਹਿੰਦਾ ਨਹੀਂ, ਤੂੰ ਅਰਦਾਸ ਕਰ, ਬੇਨਤੀ ਕਰ, ਭਿੱਜ ਕੇ ਅਰਦਾਸ ਕਰ। ਅਰਦਾਸ 'ਚ ਭੇਟਾ ਤੇਰੀ ਭਾਵਨਾ ਦੀ ਚੱਲੇਗੀ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ਼ ਨਾਨਕ ਹੁਕਮ ਨਾ ਚੱਲੀ, ਹੁਕਮ ਨਾ ਚਲਾਈ ਰੱਬਾ ਆ ਕਰ ਆ। ਹਾਂ, ਇੱਕ ਗੱਲ ਪੱਕੀ ਜੇ, ਜਿਹੜਾ ਬੰਦਾ ਭਗਤ ਬਣ ਜਾਏ ਨਾ, ਉਹ ਕਹਿਣਾ ਰੱਬਾ ਇਹ ਕਰਨਾ, ਉਹ ਕਹਿੰਦਾ ਕਰ ਦਿਆਂਗਾ। ਮੇਰੀ ਬਾਂਧੀ ਭਗਤ ਛੁਡਾਵੇ, ਬਾਂਧਾ ਭਗਤ ਨਾ ਛੂਟੈ ਮੋਹੇ। ਪਰ ਜੇ ਕੋਈ ਆਕੜ ਖਾਂ ਆਖੇ ਵੀ ਮੇਰਾ ਹੁਕਮਨਾਮਾ, ਮੇਰੀ ਗੱਲ ਚੱਲੇਗੀ, ਕਰਦੇ ਸਾਡੇ ਬੰਦੇ ਹੀ ਪਏ ਨੇ ਅੱਜ ਕੱਲ। ਉਹ ਇਹ ਸਮਝਦੇ ਨੇ ਵੀ ਗੁਰੂ ਵੀ ਸਾਡੇ ਹੁਕਮ 'ਚ ਹੀ ਏ, ਜੋ ਅਸੀਂ ਕਹਿ ਦੇਣਾ ਇਹ ਲੈ। ਤੇ ਕਈਆਂ ਬੰਦਿਆਂ ਦਾ ਸੁਭਾਅ ਵੀ ਉਹ ਜੇ, ਉਹ ਪਹਿਲੇ ਹੀ ਪੇਜ ਕੱਢ ਕੇ ਬੈਠੇ ਹੁੰਦੇ ਨੇ, ਹੁਕਮਨਾਮਾ ਜਿਹੜਾ ਹੁੰਦਾ ਵੀ ਚਲੋ ਵੀ ਇਹ ਘਰ ਦੇ ਖੁਸ਼ ਹੋ ਜਾਣਗੇ, ਇਹ ਸੁਣਾ ਦਿਓ। ਉਹ ਨਹੀਂ ਨਹੀਂ ਪਿਆਰਿਓ, ਹੁਕਮ ਲਏ ਜਾਂਦੇ ਨੇ ਗੁਰੂ ਤੋਂ, ਹੁਕਮ ਗੁਰੂ ਨੂੰ ਸੁਣਾਇਆ ਨਹੀਂ ਜਾਂਦਾ। ਹੁਕਮ ਸਤਿਗੁਰੂ ਕਹਿੰਦੇ ਨੇ ਤੂੰ ਉਹਦੇ ਹੁਕਮ ਨੂੰ ਮੰਨ, ਉਹਦੇ ਅੱਗੇ ਕੋਈ ਆਪਣਾ ਹੁਕਮ ਨਾ ਚਲਾ, ਆਪਣੀ ਈਗੋ ਆਪਣੀ ਹਉਮੈ ਨਹੀਂ, ਸਿਰਫ ਉਹਦੇ ਸਾਹਮਣੇ ਝੁਕਣ ਚ ਪੈਦਾ ਹੈ। ਨਾਨਕ ਹੁਕਮ ਨਾ ਚੱਲੀ ਨਾਲ ਖਸਮ ਚੱਲੈ। ਅਰਦਾਸ ਇਹੀ ਸਾਡੀ ਬੇਨਤੀ ਹੈ, ਦਾਤਾ ਕਿਰਪਾ ਕਰ, ਮੈਂ ਤਾਣ ਦੀਵਾਨ, ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ, ਮੈਂ ਹੋਰ ਤਾਉ ਨਹੀਂ, ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ, ਮੇਰੀ ਬੇਨਤੀ ਤੇਰੇ ਕੋਲ।